ਬੇਬੇ, ਆ ਇਹਦੀ ਕਰਤੂਤ ਦੇਖ ਲੈ। ਤੂੰ ਕਹਿੰਦੀ ਰਹਿੰਦੀ ਐ ਨਾ, ਤੂੰ ਇਹਨੂੰ ਨਾ ਘੂਰਿਆ ਕਰ। ਓਏ ਮੈਂ ਹੋਰ ਕਰਾਂ ਵੀ ਕੀ? ਆ ਕਿਸੇ ਕੁੜੀ ਨਾਲ ਚੈਟਾਂ ਕਰਦਾ ਫਿਰਦਾ ਇਹ।
ਪਰ
ਕਹਿੰਦਾ ਜਿੱਥੇ ਕੱਲ੍ਹ ਮਿਲੇ ਸੀ, ਉੱਥੇ ਹੀ ਆਪਾਂ ਅੱਜ ਮਿਲਣਾ ਹੈ।
ਬਾਈ ਯਾਰ।
ਓਏ ਮੈਂ ਤੇਰੀਆਂ ਫੀਸਾਂ ਭਰਦਾ, ਮੈਂ ਪਾਗਲ ਆਂ? ਮੇਰੇ ਮੂੰਹ ਤੇ ਫੁੱਦੂ ਲਿਖਿਆ ਹੋਇਆ ਹੈ। ਓਏ ਇੰਨੇ ਇੰਨੇ ਮੈਂ ਖਰਚਾ ਕਰਦਾ, ਮੈਂ ਡੰਗਰਾਂ ਨਾਲ ਡੰਗਰ ਹੋਇਆ ਰਹਿਣਾ, ਮਿੱਟੀ ਨਾਲ ਮੈਂ ਮਿੱਟੀ ਹੋ ਕੇ ਤੇਰੀਆਂ ਫੀਸਾਂ ਭਰਦਾ। ਓਏ ਤੂੰ ਆਹ ਕਾਰਨਾਮੇ ਕਰਦਾ ਹੈ?
ਓ ਯਾਰ, ਫੋਨ ਤਾਂ ਤੇਰਾ ਇਹ।
ਬੁੜਕ ਬੁੜਕ ਪੈਂਦਾ ਸੀ, ਤੁਰਨ ਜੋਗਾ ਨਹੀਂ ਛੱਡਿਆ ਚੰਦਰੀ ਨੇ।
ਓ ਭਾਬੀ, ਚਾਹ ਨਹੀਂ ਬਣਾਈ ਅੱਜ?
ਓਏ ਇਹ ਤਾਂ ਬਿਮਾਰ ਏ ਬਹੁਤ ਹੋ ਰਹੀ ਐ, ਇਹਦਾ ਤਾਂ ਪਿੰਡਾ ਤਪੀ ਜਾਂਦਾ ਹੈ। ਚਾਹ ਤਾਂ ਆਪਾਂ ਨੂੰ ਅੱਜ ਆਪੇ ਬਣਾਉਣੀ ਪਊਗੀ।
ਅੱਛਾ ਯਾਰ, ਚੱਲ ਕੋਈ ਨਹੀਂ, ਮੈਂ ਬਣਾ ਲੈਣਾ ਚਾਹ ਫਿਰ। ਓ ਭਾਬੀ, ਪੱਤੀ ਤਾਂ ਪਾਤੀ ਮੈਂ, ਖੰਡ ਕਿੱਥੇ ਐ?
ਹੈ ਖੰਡ? ਵੇ ਤੂੰ ਬਾਹਰ ਆ ਜਾ ਵੇ, ਮੈਂ ਆਪੇ ਬਣਾਉਣੀ ਆ ਚਾਹ।
ਓ ਕੋਈ ਨਾ, ਕੋਈ ਨਾ, ਲੱਭ ਗਿਆ, ਲੱਭ ਗਿਆ। ਓ ਭਾਬੀ, 500 ਰੁਪਏ ਹੀ ਦੇ ਦੇ, ਮੈਂ ਨਵੀਂ ਸ਼ਰਟ ਲੈ ਕੇ ਆਉਣੀ ਐ।
ਵੇ ਤੇਰੇ ਭਰਾ ਦੀ ਸਹੁੰ ਲੱਗੇ, ਮੇਰੇ ਕੋਲ ਤਾਂ 1 ਰੁਪਿਆ ਵੀ ਹੈ ਨਹੀਂ। ਜੇ ਹੁੰਦੇ ਤਾਂ ਮੈਂ ਦੇ ਦੇਣੇ ਸੀ। ਮੈਂ ਪੈਸਿਆਂ ਦਾ ਕੀ ਕਰਨਾ ਏ?
ਮੇਰੇ ਸਾਲੇ ਦੀ, ਹੁਣ ਪੈਸੇ ਕਿੱਥੋਂ ਆ ਗਏ?
ਇਹ ਪੈਸੇ ਤਾਂ ਜੀ ਮੈਂ ਆਨਲਾਈਨ ਵਰਕ ਕਰਕੇ ਕਮਾਏ ਨੇ।
ਆਨਲਾਈਨ ਵਰਕ? ਉਹ ਕਿਵੇਂ ਭਾਬੀ?
ਉਹ ਇੰਸਟਾਗ੍ਰਾਮ ਤੇ ਇੱਕ ਪੇਜ ਹੈ ਅਮਨਦੀਪ ਮੈਡਮ ਦਾ, ਉਹਨਾਂ ਦੀ ਬਾਇਓ ਦੇ ਵਿੱਚ ਲਿੰਕ ਹੈ, ਉੱਥੋਂ ਫਾਰਮ ਫਿਲ ਕਰਕੇ ਆਪਾਂ ਘਰ ਬੈਠੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦੇ ਹਾਂ।
ਅੱਛਾ।
ਇਸ ਵਿੱਚ ਸਟੂਡੈਂਟ, ਹਾਊਸ ਵਾਈਫ, ਜੇਕਰ ਕੋਈ ਪਰਸਨ ਜੌਬ ਕਰਦਾ ਹੈ, ਉਹ ਵੀ ਇਸ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦਾ ਹੈ।
ਤੇ ਇਹਨਾਂ ਨਾਲ ਕਨੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਨਾਲ ਕੋਲੈਬ ਕੀਤੀ ਹੈ, ਜਾਓ ਤੇ ਉਹਨਾਂ ਨੂੰ ਡੀਐਮ ਕਰੋ।
ਹੈਲੋ।
ਹਾਂਜੀ।
ਨੀ ਹੁਣ ਤਾਂ ਛੁੱਟੀਆਂ ਵੀ ਖਤਮ ਹੋ ਗਈਆਂ, ਆ ਜਾ ਤਾਂ ਤੂੰ। ਮੇਰੀ ਬੇਬੇ ਨੂੰ ਮਰੋੜੇ ਲੱਗੇ ਪਏ ਨੇ।
ਮੇਰੀ ਬੇਬੇ ਨੂੰ ਤਾਂ ਆਪ ਲੱਗੇ ਪਏ ਨੇ, ਮੈਂ ਦੱਸ ਕਿਵੇਂ ਆ ਜਾਂ?
ਤਾਂ ਹੀ ਮੇਰੇ ਸਾਲਿਆਂ ਦੀ ਹਵਾੜ ਉਰੇ ਤੱਕ ਆਈ ਜਾਂਦੀ ਐ।
ਜੀ ਹੁਣ ਤਾਂ ਸੁੱਖ ਨਾਲ ਹਵਾੜ ਬਹੁਤ ਘਟ ਗਈ, ਡਾਕਟਰ ਕਬਜ਼ ਦੀਆਂ ਗੋਲੀਆਂ ਦੇ ਗਿਆ। ਜੇ ਤੂੰ ਕਹਿਣਾ ਤੇਰੀ ਬੇਬੇ ਖਾਤਰ ਵੀ ਲਿਆ ਦੂੰ, ਮਰੋੜੇ ਤਾਂ ਐਂ ਜਾਮ ਹੋ ਜਾਣਗੇ ਜਿਵੇਂ ਹੈਂਡ ਬ੍ਰੇਕਾਂ ਲਾ ਕੇ ਚੱਕੇ ਜਾਮ ਹੁੰਦੇ ਨੇ।
ਨਾ ਹੁਣ ਕੀ ਕਰਦੀ ਐ ਤੂੰ?
ਹੁਣ ਤਾਂ ਮੈਂ ਤੇ ਬੇਬੇ ਬੱਸ 'ਚ ਬੈਠੇ ਆਂ, ਹਸਪਤਾਲ ਜਾਂਦੇ ਤੀ।
ਨਾ ਬੱਸ ਦਾ ਕੋਈ ਖੜਕਾ ਦੜਕਾ ਤਾਂ ਹੁੰਦਾ ਨਹੀਂ, ਚੈਂ ਪੀਂ ਕੈਂ ਟੈਂ।
ਖੜਕਾ ਨਹੀਂ ਇਹ 'ਚ ਹੁੰਦਾ, ਇਹ ਤਾਂ ਨਵੀਂ ਵਾਢੀ ਭਦੌੜੋਂ ਲੱਗੀ ਆ। ਜੀ ਇੱਕ ਗੱਲ ਆਖਾਂ, ਪਰਸੋਂ ਨੂੰ ਆਪਣੀ ਮੈਰਿਜ ਐਨਵਰਸਰੀ ਆ।
ਭੈਣ ਦਾ ਮਾਰਜ ਐਨਵਰਸਰੀ ਮਰਾਵੀ। ਤੇਰਾ ਪ੍ਰਾਹੁਣਾ ਹਸਪਤਾਲ ਦੀ ਛੱਤ ਤੇ ਖੜਾ ਟੋਕਨ ਦੇਈ ਜਾਂਦਾ ਹੈ।
ਮੈਨੂੰ ਤਾਂ ਦੀਂਹਦਾ ਨਹੀਂ।
ਘਸਾੜ ਤਾਂ ਹਾਂ ਚੱਕ। ਆ ਜਾ, ਤੇਰੇ ਕਰੂੰ ਚੱਕੇ ਜਾਮ।